ਸਤਕਾਰਯੋਗ ਕਿਸਾਨੋਸਤੋ ਅੱਜ ਇੱਥੇ ਆ ਕੇ ਮਲੇਰਕੋਟਲੇ ਤੋਂ ਸਾਡੇ ਇਹ ਗੁਰਮਤ ਪਿਆਰੇ ਧਰਮ ਤੋਂ ਵੱਖਰੀਆਂ ਗੱਲਾਂ ਨੇ ਇਹ ਇਹ ਜਿਹੜਾ ਮੋਰਚਾ ਚੱਲ ਰਿਹਾ ਹੈ ਬਹੁਤ ਸਾਰੇ ਲੋਕ ਜਿਹੜੇ ਇਸ ਮੋਰਚੇ ਦੇ ਵਿਰੋਧੀ ਨੇ ਦਾ ਸਰਕਾਰਾਂ ਜਿਸ ਤਰੀਕੇ ਦੇ ਨਾਲ ਜਾਂ ਸਰਕਾਰਾਂ ਦਾ ਜਿਹੜਾ ਆਈਟੀ ਸੈੱਲ ਹੈ ਇਹਨੂੰ ਪ੍ਰਚਾਰ ਰਿਹਾ ਹੈ ਕਿ ਖਾਲਿਸਤਾਨੀਆਂ ਦਾ ਮੋਰਚਾ ਹੈ ਇਹ ਇਹ ਵੱਖਵਾਦੀ ਨੇ ਇੱਥੇ ਸਪਸ਼ਟ ਹੋ ਰਿਹਾ ਇੱਥੇ ਸਿੱਧ ਹੋ ਰਿਹਾ ਹੈ ਕਿ ਸਰਬ ਧਰਮੀ ਵਿਚਾਰਧਾਰਾ ਦੇ ਲੋਕ ਇਕੱਠੇ ਹੋਏ ਨੇ ਔਰ ਆਪਣੇ ਹੱਕਾਂ ਦੀ ਲੜਾਈ ਲੜ ਰਹੇ ਨੇ ਇਹਨਾਂ ਵੀਰਾਂ ਨੇ ਇੱਥੇ ਆ ਕੇ ਮਲੇਰਕੋਟਲੇ ਤੋਂ ਉਪਰਾਲਾ ਕਰਕੇ ਇੱਥੇ ਲੰਗਰ ਦੀ ਸੇਵਾ ਸ਼ੁਰੂ ਕੀਤੀ ਹੈ ਔਰ ਹਰ ਉਹ ਵਿਅਕਤੀ ਇਸ ਮੋਰਚੇ ਦੇ ਵਿੱਚ ਪਾਰਟਿਸਿਪੇਟ ਕਰ ਰਿਹਾ ਹੈ ਲੰਗਰਾਂ ਦੀ ਸੇਵਾ ਕਰ ਰਿਹਾ ਹੈ ਆ ਜਿਹੜਾ ਇਲਾਕਾ ਹੈ ਐਸੇ ਇਲਾਕੇ ਤੋਂ ਅਣਗਿਣਤ ਲੰਗਰ ਇੱਥੇ ਚੱਲ ਰਹੇ ਨੇ ਇਤੋਂ ਵੀ ਬਾਹਾ ਮੈਨੂੰ ਇਹ ਹੈਰਾਨ ਹੁੰਦਾ ਜਦੋਂ ਮੈਂ ਸੁਣਦਾ ਇੱਥੇ ਆ ਕੇ ਕਿ ਆਹ ਲੰਗਰ ਜੀ ਕਾ ਕੌਣ ਲੈ ਕੇ ਆਇਆ ਇਹ ਇੱਕ ਪਰਿਵਾਰ ਚੋਂ ਬੀਬੀਆਂ ਨੇ ਤਿਆਰ ਕਰਕੇ ਭੇਜਿਆ ਕੱਲਾ-ਕੱਲਾ ਪਰਿਵਾਰ 5-500 4-400 2-200 ਸਵੇਰ ਪਰਾਠੇ ਤਿਆਰ ਕਰਕੇ ਭੇਜਦੇ ਨੇ ਇੱਥੇ ਉਹ ਜਿਹੜੀ ਭਾਵਨਾ ਸਾਡੇ ਲੋਕਾਂ ਦੀ ਇਸ ਮੋਰਚੇ ਦੇ ਨਾਲ ਜੁੜੀ ਹੋਈ ਇਹ ਤੋਂ ਤਾਂ ਸਪਸ਼ਟ ਹੁੰਦਾ ਹੈ ਔਰ ਮੋਰਚਾ ਮਿੱਤਰੋ ਚੜ੍ਹਦੀ ਕਲਾ ਚ ਹੈ ਜਿਸ ਤਰ ਜਦੋਂ ਆਹਾ ਸਾਰੇ ਧਰਮਾਂ ਦਾ ਸੁਮੇਲ ਹੋ ਜੇ ਉਦੋਂ ਸਪਸ਼ਟ ਹੈ ਕਿ ਉਹ ਮੋਰਚੇ ਜਿੱਤਦੇ ਨੇ ਹਰ ਹਾਲਤ ਦੇ ਵਿੱਚ ਜਿੱਤਾਂਗੇ ਇਸ ਕਰਕੇ ਮੈਂ ਧੰਨਵਾਦੀ ਹਾਂ ਸਾਰੇ ਉਹਨਾਂ ਸੰਗਤਾਂ ਦਾ ਸਾਰੇ ਉਹਨਾਂ ਵੀਰਾਂ ਦਾ ਤੇ ਖਾਸ ਕਰਕੇ ਸਾਡੇ ਮਲੇਰਕੋਟਲੇ ਵਾਲੇ ਵੀਰਾਂ ਦਾ ਜਿਨ੍ਹਾਂ ਨੇ ਉਪਰਾਲਾ ਕਰਕੇ ਇੱਥੇ ਆ ਕੇ ਲੰਗਰ ਦੀ ਸੇਵਾ ਸ਼ੁਰੂ ਕੀਤੀ ਹੈ ਬੜੀ ਖੁਸ਼ੀ ਹੋਈ ਹੈ ਸਾਨੂੰ ਇਹਨਾਂ ਨੂੰ ਅੱਜ ਇੱਥੇ ਆਉਣ ਤੇ ਜਦੋਂ ਅਸੀਂ ਮਿਲੇ ਆ ਮਨ ਨੂੰ ਤਸੱਲੀ ਹੋਈ ਹੈ ਕਿ ਕਿੰਨੇ ਸਾਰੇ ਲੋਕ ਨੇ ਜਿਹੜੇ ਮਨੁੱਖਤਾ ਦੀ ਸੇਵਾ ਦੀ ਭਾਵਨਾ ਆਪਣੇ ਅੰਦਰ ਰੱਖੀ ਬੈਠੇ ਨੇ ਪਤਾ ਲੱਗਿਆ ਇਹਨਾਂ ਦੇ ਨਾਲ ਜਦੋਂ ਗੱਲਬਾਤ ਹੋਈ ਕਿ ਪਿਛਲੇ ਅੰਦੋਲਨ ਚ ਸਿੰਘੂ ਬਾਰਡਰ ਦੇ ਉੱਤੇ ਔਰ ਨਾਲ ਦੀਲਾ ਟਿਕਰੀ ਬਾਰਡਰ ਦੇ ਉੱਤੇ ਪਿਛਲੇ ਦਿਨਾਂ ਤੋਂ ਸ਼ੰਭੂ ਬਾਰਡਰ ਦੇ ਉੱਤੇ ਵੀ ਤੇ ਅੱਜ ਖਨੋਰੀ ਬਾਰਡਰ ਤੇ ਲਗਾਤਾਰ ਇਹ ਸੇਵਾ ਨਿਭਾ ਰਹੇ ਨੇ ਲਗਾਤਾਰ ਇਹ ਸੇਵਾ جاری ਹੈ ਔਰ ਕੱਲੇ ਇਹਨਾਂ ਦੇ ਨਹੀਂ ਮੈਂ ਪਹਿਲੇ ਬੇਨਤੀ ਕੀਤੀ ਹੈ ਕਿ ਐਸੇ ਇਲਾਕੇ ਤੋਂ ਰਾਤਾਂ ਨੂੰ ਉੱਠ ਉੱਠ ਕੇ ਆ ਕੇ ਇੱਥੇ ਸ਼ਾਮ ਨੂੰ ਕਈ ਵਾਰੀ ਰਾਤ ਨੂੰ ਦੇਖੀਦਾ ਹੈ 8 ਵਜ ਜਾਂਦੇ ਨੇ 9 ਵਜ ਜਾਂਦੇ ਨੇ ਤੇ ਸਾਡੇ ਵੀਰ ਆ ਕੇ ਦੁੱਧ ਲੈ ਕੇ ਆਉਂਦੇ ਨੇ ਭਾਈ ਦੁੱਧ ਲੈ ਲਓ ਕਿਸੇ ਨੂੰ ਲੋੜ ਆ ਤਾਂ ਸੋ ਇਹ ਲੋਕਾਂ ਦੀ ਜਿਹੜੀ ਭਾਵਨਾ ਹੈ ਇਸ ਮੋਰਚੇ ਨਾਲ ਜੁੜੀ ਹੋਈ ਹੈ ਇਹ ਪ੍ਰਮਾਤਮਾ ਗੁਰੂ ਨਾਨਕ ਪਾਤਸ਼ਾਹ ਕਿਰਪਾ ਕਰਨਗੇ ਕਿ ਮੋਰਚੇ ਨੂੰ ਹਰ ਹਾਲਤ ਦੇ ਵਿੱਚ ਫਤਿਹ ਪ੍ਰਾਪਤ ਹੋਏਗੀ ਮੋਰਚਾ ਜਿੱਤਾਂਗੇ ਜਿੱਤ ਕੇ ਜਾਵਾਂਗੇ ਘਰਾਂ ਨੂੰ ਆਪ ਸਾਰੀਆਂ ਸੰਗਤਾਂ ਨੂੰ ਅਪੀਲ ਹੈ ਕਿ ਇਸ ਰੰਗ ਨੂੰ ਦੇਖ ਕੇ ਇਸ ਪਿਆਰ ਨੂੰ ਵੇਖ ਕੇ ਆਓ ਤੱਕੜੇ ਹੋ ਕੇ ਇਸ ਮੋਰਚੇ ਦੀ ਹੋਰ ਸ਼ਕਤੀ ਬਣੀਏ ਹੋਰ ਤਾਕਤ ਬਣੀਏ ਤਾਂ ਕਿ ਮੋਰਚਾ ਛੇਤੀ ਜਿੱਤਿਆ ਜਾ ਸਕੇ ਕਿਉਂਕਿ ਮੈਂ ਇੱਕ ਨਾਲੇ ਜ਼ਰੂਰ ਗੱਲ ਕਹਿਣੀ ਚਾਹਾਂਗਾ ਦੋਸਤੋ ਕਿ ਸਰਕਾਰ ਥੋੜੇ ਚਿਰ ਟਾਈਮ ਦੇ ਵਿੱਚ ਨਵੀਂ ਆ ਜਾਣੀ ਹੈ ਪਤਾ ਨਹੀਂ ਕੀ ਦੀ ਆਉਂਦੀ ਹੈ ਲੇਕਿਨ ਉਸ ਤੋਂ ਪਹਿਲਾਂ ਪਹਿਲਾਂ ਤੁਸੀਂ ਮੋਰਚਿਆਂ ਦੀ ਗਿਣਤੀ ਹੈ ਜਿਹੜੀ ਪਹਿਲਾਂ ਨਾਲੋਂ ਡਬਲ ਕਰ ਦਿਓ ਤਕੜੇ ਹੋ ਕੇ ਤਾਂ ਕਿ ਸਰਕਾਰ ਜਿਹੜੀ ਵੀ ਆਵੇ ਉਹਦੇ ਲਈ ਫਿਕਰ ਬਣ ਜਾਵੇ ਉਹਦੇ ਲਈ ਚਿੰਤਾ ਬਣ ਜਾਵੇ ਕਿ ਕਿਸਾਨਾਂ ਦੇ ਜਿਹੜੇ ਮੁੱਦੇ ਨੇ ਕਿਸਾਨਾਂ ਦੇ ਜਿਹੜੇ ਮਸਲੇ ਆ ਉਹ ਵਿਚਾਰੇ ਬਿਨਾ ਉਹ ਸੰਗਾਸ਼ਣ ਤੇ ਬੈਠਾ ਨਾ ਜਾ ਸਕੇ ਉਹਨੂੰ ਤੁਹਾਡੇ ਮਸਲਿਆਂ ਦਾ ਹੱਲ ਕਰਨਾ ਪਵੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ